ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਦੇਖਿਆ ਗਿਆ, ਜੋ ਕਿ ਖਰੀਦਦਾਰਾਂ ਦੇ ਲਈ ਇੱਕ ਵੱਡਾ ਝਟਕਾ ਸਾਬਤ ਹੋ ਸਕਦਾ ਹੈ। ਬੀਤੇ ਕੁਝ ਦਿਨਾਂ ਦੀ ਗੱਲ ਕਰੀਏ ਤੇ ਸੋਨੇ ਚਾਂਦੀ ਦੀਆਂ ਕੀਮਤਾਂ 'ਚ ਗਿਰਾਵਟ ਜ਼ਰੂਰ ਆਈ ਸੀ, ਤਾਂ ਬੀਤੇ ਦਿਨ ਯਾਨੀ ਕਿ ਸੋਮਵਾਰ ਚੌਵੀ ਮਾਰਚ ਦੋ ਹਜ਼ਾਰ ਪੱਚੀ ਨੂੰ ਸੋਨੇ ਦੀ ਕੀਮਤ 'ਚ ਸੱਤ ਸੌ ਰੁਪਏ ਦੀ ਗਿਰਾਵਟ ਨੇ ਲੋਕਾਂ ਨੂੰ ਖੁਸ਼ ਕਰ ਦਿੱਤਾ, ਪਰ ਅੱਜ ਦਿਨ ਚੜ੍ਹਦੇ ਹੀ ਇੱਕ ਵਾਰ ਫਿਰ ਤੋਂ ਸੋਨੇ ਚਾਂਦੀ ਦੀਆਂ ਕੀਮਤਾਂ ਵਧ ਗਈਆਂ ਨੇ। ਤੇ ਇਸ ਵੇਲੇ ਇਹ ਕੀਮਤਾਂ ਕਿੱਥੇ ਤੱਕ ਪਹੁੰਚ ਗਈਆਂ, ਅੱਜ ਦੀ ਇਸ ਖਾਸ ਰਿਪੋਰਟ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਤੇ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਰਿਪੋਰਟ ਦੇ ਵਿੱਚ ਇਹੀ ਦੱਸਿਆ ਜਾ ਰਿਹਾ ਹੈ ਕਿ ਰੋਜ਼ਾਨਾ ਦਾ ਕੰਮ ਹੈ ਕਿ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਉਤਾਰ ਚੜ੍ਹਾਅ ਵੇਖਣ ਨੂੰ ਮਿਲਦਾ ਹੀ ਰਹਿੰਦਾ ਹੈ, ਪਰ ਜਿਸ ਤਰੀਕੇ ਸੋਨੇ ਦਾ ਰੇਟ ਲਗਾਤਾਰ ਤਾਂਹ ਨੂੰ ਚੜ੍ਹ ਰਿਹਾ, ਅਸਮਾਨ ਤੱਕ ਪਹੁੰਚ ਰਿਹਾ, ਤਾਂ ਉਹ ਲੋਕਾਂ ਦੇ ਲਈ ਇੱਕ ਵੱਡਾ ਝਟਕਾ ਸਾਬਤ ਹੋ ਸਕਦਾ ਹੈ। ਇੱਕ ਦਿਨ ਦੀ ਰਾਹਤ ਤੋਂ ਬਾਅਦ ਅੱਜ ਫਿਰ ਸੋਨੇ ਦੀਆਂ ਕੀਮਤਾਂ ਦੇ ਵਿੱਚ ਤੇਜ਼ੀ ਆਈ ਹੈ। ਮੰਗਲਵਾਰ ਨੂੰ M C X ਤੇ ਸੋਨੇ ਦੀ ਕੀਮਤ ਜ਼ੀਰੋ ਪੁਆਇੰਟ ਤੇਈ ਫੀਸਦੀ ਦੇ ਵਾਧੇ ਦੇ ਨਾਲ ਸਤਾਸੀ ਹਜ਼ਾਰ ਚਾਰ ਸੌ ਛਿਹੱਤਰ ਰੁਪਏ ਤੇ ਕਾਰੋਬਾਰ ਕਰਦੀ ਹੋਈ ਦੇਖੀ ਗਈ, ਜਦਕਿ ਚਾਂਦੀ ਦੀ ਕੀਮਤ ਜ਼ੀਰੋ ਪੁਆਇੰਟ ਚੁਤਾਲੀ ਫੀਸਦੀ ਦੇ ਵਾਧੇ ਦੇ ਨਾਲ ਸਤਾਨਵੇਂ ਹਜ਼ਾਰ ਨੌ ਸੌ ਵੀਹ ਰੁਪਏ ਤੇ ਕਾਰੋਬਾਰ ਕਰਦੀ ਹੋਈ ਦੇਖੀ ਗਈ ਹੈ। ਸੋਮਵਾਰ ਨੂੰ ਸਰਾਫਾ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ ਸੱਤ ਸੌ ਰੁਪਏ ਡਿੱਗ ਕੇ ਨੱਬੇ ਹਜ਼ਾਰ ਪੰਜ ਸੌ ਪੰਜਾਹ ਰੁਪਏ ਪ੍ਰਤੀ ਦਸ ਗ੍ਰਾਮ ਤੇ ਆ ਗਈ। ਆਲ ਇੰਡੀਆ ਬੁਲੀਅਨ ਐਸੋਸੀਏਸ਼ਨ ਨੇ ਜਾਣਕਾਰੀ ਸਾਂਝੀ ਕੀਤੀ। ਇਸ ਤੋਂ ਇਲਾਵਾ ਤਿੰਨ ਸਾਲਾਂ ਦੇ ਸੰਘਰਸ਼ ਨੂੰ ਖਤਮ ਕਰਨ ਦੇ ਲਈ ਐਤਵਾਰ ਨੂੰ ਸਾਊਦੀ ਅਰਬ ਦੇ ਵਿੱਚ ਯੂਕਰੇਨ ਤੇ ਅਮਰੀਕੀ ਅਧਿਕਾਰੀਆਂ ਦੇ ਵਿਚਕਾਰ ਗੱਲਬਾਤ ਦੇ ਮੱਦੇਨਜ਼ਰ ਇੱਕ ਸੰਭਾਵਿਤ ਰੂਸ ਯੂਕਰੇਨ ਸ਼ਾਂਤੀ ਸੌਦੇ ਦੀ ਉਮੀਦ ਦੇ ਵਿਚਕਾਰ ਇੱਕ ਤਾਜ਼ਾ ਰੈਲੀ ਤੋਂ ਬਾਅਦ ਵਪਾਰੀਆਂ ਨੇ ਲੰਬੀ ਸਥਿਤੀ ਅਤੇ ਮੁਨਾਫੇ ਨੂੰ ਬੁੱਕ ਕਰਨਾ ਜਾਰੀ ਰੱਖਿਆ। ਸ਼ੁੱਕਰਵਾਰ ਨੂੰ ਨੜਿਨਵੇਂ ਪੁਆਇੰਟ ਨੌ ਫੀਸਦੀ ਸ਼ੁੱਧਤਾ ਵਾਲਾ ਸੋਨਾ ਇਕਾਨਵੇਂ ਹਜ਼ਾਰ ਦੋ ਸੌ ਪੰਜਾਹ ਰੁਪਏ ਪ੍ਰਤੀ ਦਸ ਗ੍ਰਾਮ ਤੇ ਬੰਦ ਹੋਇਆ ਸੀ। ਲਗਾਤਾਰ ਤੀਸਰੇ ਦਿਨ ਗਿਰਾਵਟ ਦੇ ਨਾਲ ਨੜਿਨਵੇਂ ਪੁਆਇੰਟ ਪੰਜ ਫੀਸਦੀ ਸ਼ੁੱਧਤਾ ਵਾਲੇ ਸੋਨੇ ਦੀ ਕੀਮਤ ਸੱਤ ਸੌ ਰੁਪਏ ਦੀ ਗਿਰਾਵਟ ਦੇ ਨਾਲ ਨੱਬੇ ਹਜ਼ਾਰ ਸੌ ਰੁਪਏ ਪ੍ਰਤੀ ਦਸ ਗ੍ਰਾਮ ਤੇ ਆ ਗਈ, ਜਦੋਂ ਕਿ ਇਸ ਦੀ ਪਿਛਲੀ ਬੰਦ ਕੀਮਤ ਨੱਬੇ ਹਜ਼ਾਰ ਅੱਠ ਸੌ ਰੁਪਏ ਪ੍ਰਤੀ ਦਸ ਗ੍ਰਾਮ ਤੇ ਸੀ। ਪਰ ਇਹ ਸਿਰਫ ਇੱਕ ਦਿਨ ਦੀ ਰਾਹਤ ਰਹੀ ਹੈ ਤੇ ਅੱਜ ਦਿਨ ਚੜ੍ਹਦੇ ਹੀ ਮੰਗਲਵਾਰ ਨੂੰ M C X ਤੇ ਸੋਨੇ ਚਾਂਦੀ ਦੀਆਂ ਕੀਮਤਾਂ ਵਧ ਗਈਆਂ। ਦੱਸਿਆ ਜਾ ਰਿਹਾ ਹੈ ਕਿ ਇਸ ਵੇਲੇ ਕੀਮਤਾਂ 'ਚ ਫਿਰ ਤੋਂ ਵਾਧਾ ਦੇਖਣ ਨੂੰ ਮਿਲਿਆ। ਮੰਗਲਵਾਰ ਨੂੰ M C X ਦੇ ਉੱਤੇ ਸੋਨੇ ਦੀ ਕੀਮਤ ਜ਼ੀਰੋ ਪੁਆਇੰਟ ਤੇਈ ਫੀਸਦੀ ਦੇ ਵਾਧੇ ਦੇ ਨਾਲ ਸਤਾਸੀ ਹਜ਼ਾਰ ਚਾਰ ਸੌ ਛਿਹੱਤਰ ਰੁਪਏ ਤੇ ਕਾਰੋਬਾਰ ਕਰਦੀ ਦੇਖੀ ਗਈ ਤੇ ਜਦਕਿ ਚਾਂਦੀ ਦੀ ਗੱਲ ਹੋਵੇ ਜ਼ੀਰੋ ਪੁਆਇੰਟ ਚੁਤਾਲੀ ਫੀਸਦੀ ਦੇ ਵਾਧੇ ਦੇ ਨਾਲ ਸਤਾਨਵੇਂ ਹਜ਼ਾਰ ਨੌ ਸੌ ਵੀਹ ਰੁਪਏ ਤੇ ਕਾਰੋਬਾਰ ਇਸ ਵੇਲੇ ਕਰ ਰਹੀ ਹੈ। ਸੋਮਵਾਰ ਨੂੰ ਸਰਾਫਾ ਬਾਜ਼ਾਰ ਦੇ ਵਿੱਚ ਸੋਨੇ ਚਾਂਦੀ ਦੀਆਂ ਕੀਮਤਾਂ 'ਚ ਢਿੱਲ ਵੇਖਣ ਨੂੰ ਮਿਲੀ ਸੀ। ਇਹ ਕੀਮਤਾਂ ਥੋੜੀਆਂ ਜਿਹੀਆਂ ਘਟੀਆਂ ਸੀ। ਸੋਨੇ ਦੀ ਪਹਿਲਾਂ ਗੱਲ ਕਰੀਏ ਤਾਂ ਸੱਤ ਸੌ ਰੁਪਏ ਡਿੱਗ ਕੇ ਨੱਬੇ ਹਜ਼ਾਰ ਪੰਜ ਸੌ ਪੰਜਾਹ ਰੁਪਏ ਪ੍ਰਤੀ ਦਸ ਗ੍ਰਾਮ ਤੇ ਸੋਨਾ ਆ ਗਿਆ ਸੀ। ਚਾਂਦੀ ਦਾ ਵੀ ਹਾਲ ਕੁਝ ਅਜਿਹਾ ਹੀ ਸੀ, ਪਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਸੋਨਾ ਚਾਂਦੀ ਦੋਹਾਂ ਦੀਆਂ ਕੀਮਤਾਂ ਦੇ ਵਿੱਚ ਫਿਰ ਤੋਂ ਵਾਧਾ ਵੇਖਣ ਨੂੰ ਮਿਲਿਆ, ਜੋ ਕਿਤੇ ਨਾ ਕਿਤੇ ਖਰੀਦਦਾਰਾਂ ਨੂੰ ਵੱਡਾ ਝਟਕਾ ਜ਼ਰੂਰ ਕਿਹਾ ਜਾ ਰਿਹਾ ਹੈ, ਕਿਉਂਕਿ ਖਰੀਦਦਾਰ ਸੋਨੇ ਚਾਂਦੀ ਦੇ ਗਹਿਣੇ ਖਰੀਦਣਾ ਚਾਹੁੰਦੇ ਨੇ, ਇਹਨਾਂ ਧਾਤਾਂ ਨੂੰ ਖਰੀਦਣਾ ਚਾਹੁੰਦੇ ਆ, ਪਰ ਜਿਸ ਤਰੀਕੇ ਦੇ ਨਾਲ ਦਿਨੋਂ ਦਿਨ ਰੇਟ ਵੱਧ ਰਿਹਾ ਤੇ ਹਰ ਕਿਸੇ ਨੂੰ ਖਰੀਦਦਾਰੀ ਕਰਨ ਦੇ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਇਹ ਵੀ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਨੇ ਚਾਂਦੀ ਦੀਆਂ ਕੀਮਤਾਂ ਹੋਰ ਉਤਾਂਹ ਨੂੰ ਚੜ੍ਹ ਸਕਦੀਆਂ ਨੇ, ਅਸਮਾਨ ਤੱਕ ਇਹ ਪਹੁੰਚ ਸਕਦੀਆਂ ਨੇ, ਜੋ ਕਿ ਕਿਤੇ ਨਾ ਕਿਤੇ ਲੋਕਾਂ ਦੇ ਲਈ ਵੱਡਾ ਝਟਕਾ ਸਾਬਤ ਹੋ ਸਕਦਾ ਹੈ। ਹੁਣ ਦੀ ਗੱਲ ਕੀਤੀ ਜਾਵੇ ਤਾਂ ਇੱਕ ਦਿਨ ਦੀ ਰਾਹਤ ਤੋਂ ਬਾਅਦ ਅੱਜ ਫਿਰ ਸੋਨੇ ਦੀਆਂ ਕੀਮਤਾਂ ਦੇ ਵਿੱਚ ਤੇਜ਼ੀ ਆਈ ਹੈ। ਮੰਗਲਵਾਰ ਨੂੰ M C X ਤੇ ਸੋਨੇ ਦੀ ਕੀਮਤ ਜ਼ੀਰੋ ਪੁਆਇੰਟ ਤੇਈ ਫੀਸਦੀ ਦੇ ਵਾਧੇ ਦੇ ਨਾਲ ਸਤਾਸੀ ਹਜ਼ਾਰ ਚਾਰ ਸੌ ਛਿਹੱਤਰ ਰੁਪਏ ਤੇ ਕਾਰੋਬਾਰ ਕਰ ਰਹੀ ਹੈ, ਜਦਕਿ ਚਾਂਦੀ ਦੀ ਗੱਲ ਹੋਵੇ ਤਾਂ ਜ਼ੀਰੋ ਪੁਆਇੰਟ ਚੁਤਾਲੀ ਫੀਸਦੀ ਦੇ ਵਾਧੇ ਦੇ ਨਾਲ ਸਤਾਨਵੇਂ ਹਜ਼ਾਰ ਨੌ ਸੌ ਨੱਬੇ ਰੁਪਏ ਤੇ ਕਾਰੋਬਾਰ ਕਰਦੀ ਹੋਈ ਦੇਖੀ ਗਈ ਹੈ। ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਪਿਛਲੇ ਕੁਝ ਦਿਨਾਂ ਦੀ ਗਿਰਾਵਟ ਜ਼ਰੂਰ ਸੀ, ਪਰ ਹੁਣ ਇੱਕ ਵਾਰ ਫਿਰ ਤੋਂ ਇਹ ਵਾਧਾ ਹੁੰਦਾ ਹੋਇਆ ਨਜ਼ਰ ਆਇਆ, ਜੋ ਕਿ ਕਿਤੇ ਨਾ ਕਿਤੇ ਇੱਕ ਵੱਡਾ ਝਟਕਾ ਲੋਕਾਂ ਦੇ ਲਈ ਜ਼ਰੂਰ ਸਾਬਤ ਹੋ ਸਕਦਾ ਹੈ।